ਵਾਰਿਆਂ ਖੁੱਸੀ ਤੋਂ ਵੀ ਜਿਹੜੇ ਸਾਡੇ ਗੁਰਦਾਰਾ ਅਜੰਡ ਸਾਹਿਬ ਗੁਰੂ ਰਾਏ ਸਾਹਿਬ ਦਾ ਗੁਰਦਾਰਾ ਇਹ ਮੰਨ ਕੇ ਚਲੋ ਫੋਨ ਫੋਨ ਆਇਆ ਤੇ ਇਹ ਗੁਰਦਾਰਾ ਜਿਹੜੇ ਵਿੱਚ ਹੁਣ ਫੋਨ ਕਮੇਟੀ ਆਦਿ ਜਿੰਨੀ ਵੀ ਸਾਡਾ ਗੁਰਦਾਰਾ ਅਸੀਂ ਉਹ ਅੰਦਰ ਸਰ ਵੀ ਬੈਸੇ ਕੀ ਸੀ ਕਿ ਉਹ ਕਹਿੰਦੇ ਨੇ ਵੀ ਇਹ ਗੁਰਦਾਰਾ ਸਾਡਾ ਪਹਿਲਾ ਦਾ ਹੋਇਆ ਉਹ ਬੁੱਢੇ ਬਜ਼ੁਰਗ ਲੈ ਕੇ ਆਇਆ ਉਹਦੇ ਵਿੱਚ ਹੀ ਮੰਨ ਕੇ ਚਲੋ ਬਜ਼ੁਰਗਾਂ ਵੇਲੇ ਦਾ ਦਿੱਤਾ ਤੇ ਫਿਰ ਇਹ ਪਹਿਲਾ ਕਰਦੇ ਲੈਣ ਕਿਉਂ ਨਹੀਂ ਆਇਆ ਅਸੀਂ ਇਹੀ ਬੇਨਤੀ ਕਰਦੇ ਜਿਹੜੇ ਸਾਡੇ ਹੱਥ ਪੈਣ ਆਈ ਇੱਥੇ ਪਿੰਡ ਇਹ ਬਹੁਤ ਨਾਜ ਜਾਂ ਪੰਚਾਇਤਾਂ ਨਾਲ ਸਾਰੀਆਂ ਨਾਲ ਫੋਰਸਰਾਂ ਕਮੇਟੀਆਂ ਨਾਲ ਸਾਡੀ ਮੀਟਿੰਗਾਂ ਹੁੰਦਾ ਹੀ ਉਹ ਕਹਿੰਦੇ ਨੇ ਵੀ ਇਹ ਸੰਘਰਸ਼ਾਪਾਂ ਵੀ ਵੱਡਾ ਕਰਨਾ ਹੈ ਤਾਂ ਹੀ ਕਾਨਫਰੰਸ ਕਰਨ ਲੱਗੇ ਆ। ਦੱਸਾਂ ਹੀ ਗੱਲ ਬਾਤ ਅਸੀਂ ਮਿਨੀਮਮ ਸੀਮਾ ਭਾਈ ਥਾਰੇ ਨੂੰ ਮਿਲਿਆ ਜੀ ਕੀ 20 ਬਾਤਾਂ ਵੀ ਮਿਲਿਆ ਹਾਂ ਕਿ ਆਪਣਾ ਬਾਜ ਬਾ ਮੰਨ ਕੇ ਚਲੋ ਬਣਾਲੀ ਵਾਲਾ ਪ੍ਰਧਾਨ ਆਪਣਾ ਹੀ ਉਹ ਮਾਲਵੇ ਦਾ ਉਹਦੇ ਨਾਲ ਵੀ ਸਾਡੀ ਗੱਲਬਾਤ ਹੋਈ ਆ ਜੀ ਤੇ ਸਾਨੂੰ ਘੱਟੋ ਘੱਟ 2 ਮਹੀਨੇ ਹੋ ਗਏ ਕਹਿੰਦੇ ਕਰਾਉਣੇ ਆ ਅਸੀਂ ਤੇ ਕੋਈ ਗੱਲ ਸਿਰੇ ਨਹੀਂ ਲੱਗੀ। ਉਹਨਾਂ ਕੀ ਗੱਲ ਕਰਦੇ ਹੈ ਜੀ। ਇਹ ਹੀ ਕਹਿੰਦੇ ਵੀ ਸਾਡਾ ਸੰਘਰਸ਼ ਅਸੀਂ ਹੋਰ ਤੇਜ਼ ਕਰਨਾ ਚਾਹੁੰਦੇ ਆ। ਮੰਗ ਵੀ ਆਈ ਹੈ ਤੁਹਾਡੀ। ਮੰਗਦੇ ਹੀ ਸਾਡੀ ਜਿਹੜੀ ਡਾਕਟਰ ਕਮੇਟੀ ਚ ਲਾਉਂਦੀ ਵੀ ਪਹਿਲਾਂ ਜੋ ਵੀ ਚੱਲਣਾ ਚਾਹੀਦਾ ਹੀ ਹੈ। ਹੁਣ ਸਾਡੇ ਬਜ਼ੁਰਗਾਂ ਨੇ ਮੰਨ ਕੇ ਚੱਲੋ ਜੀ ਗਰਾਹਾਂ ਕਰ ਕਰਕੇ ਬਣਾਇਆ ਇਹ ਉਹ ਜਿਹੜੇ ਹੁਣ ਮੰਨ ਕੇ ਚੱਲੋ ਥੋਮਣੀ ਕਮੇਟੀ ਤੋਂ ਜਿਹੜੇ ਬਾਸ ਪੰਜਾਬ ਦੇ ਆਏ ਆ ਜੀ। ਉਹ ਕਹਿੰਦੇ ਵੀ ਅਸੀਂ ਕਬਜ਼ਾ ਕਰਨਾ ਇਹਨਾਂ ਦੇ ਨਿਸ਼ਾਨ ਤੇ ਤੇ ਦਾਤਰ ਤੇ ਆਪ ਇਹ ਕਿਵੇਂ ਚਿੱਕਾ ਮਾਰਦੇ ਈ ਦੱਸੋ ਉਵੇਂ ਦੁੱਖ ਤੁਹਾਨੂੰ ਲੱਗਦਾ ਈ ਇਹਦਾ ਇਸ ਕੋ ਦਰਖਾਨ ਨਾਲ ਕਿਹੜੇ ਕਿਹੜੇ ਪਿੰਡ ਜੁੜੇ ਨੇ ਇਹ ਕੋਨੇਣਾ ਕਲਾਈ ਕੋਨੇਣਾ ਖੁਰਦ ਤੇ ਜੀਦਾ ਅਮਰਗੜ ਢੋਗੜਾ ਬਲਾਡ ਬਿੰਜੂ ਤੇ ਕਿਹੜੇ ਡੰਡਾਲਾ ਡੰਡਾਲਾ ਕੇਮੂ ਆ ਸਰਕਮਿਕ ਮੀਟਿੰਗ ਕਿੰਨਾ ਚਿਰ ਹੋ ਗਿਆ ਤੇ 100 ਤੋਂ ਮਹੀਨਾ ਇਹ ਨਸਬਾ ਨਹੀਂ ਨਾ ਹੋ ਰਿਹਾ ਸੜਕ ਜਾਮ ਵੀ ਕਿਤੇ ਰੋਣ ਲੱਗਦਾ ਹਾਂ ਜੀ ਸਾਨੂੰ ਵੀ ਵਿਸ਼ਵਾਸ ਨਹੀਂ ਆ ਰਿਹਾ ਸਾਨੂੰ ਗੁਰਪ੍ਰੀ ਡੀਐਸਪੀ ਸਾਹਿਬ ਕਹਿੰਦੇ ਸੀ ਕਿ ਕਹਿੰਦੇ ਸੀ ਅਸੀਂ ਇਨਸਾਫ ਤੈਨੂੰ ਦਵਾਵਾਂਗੇ 7 ਦਿਨ ਸਾਨੂੰ ਦੇ ਦਿਓ ਅਸੀਂ ਉਹਦੇ ਛੇ ਆ 7 ਦਿਨ ਅਸੀਂ ਧਰਨਾ ਲਾਵਾਂਗੇ ਸਾਨੂੰ ਕੋਨੇ ਕਨੇ ਵੀ ਧਰਨਾ ਤੁਸੀਂ ਫੇਰ ਲਾਓ ਸਾਡੇ ਨਾਲ ਪਹਿਲਾਂ ਮੀਟਿੰਗ ਕਰਤੀ ਅਰੇ ਠੀਕ ਹੈ ਨਹੀਂ ਹੋ ਜੀ ਨਾ ਮੰਨੇ ਕਵਾਮੀ ਸੀ ਗਾਣੇ ਨਹੀਂ ਗਵਾ ਨਹੀਂ ਸੁਣਿਆ ਕੋਈ ਕੁਝ ਨਹੀਂ ਉਹ ਕਹਿੰਦੇ ਸੀ ਵੀ ਅਸੀਂ ਇੱਕ ਹਫ਼ਤੇ ਵਿੱਚ ਤੁਹਾਡਾ ਹੱਲ ਕਰਾਂਗੇ ਫਿਰ ਉਹਦੇ ਹਲੇ ਤੱਕ ਪ੍ਰਸ਼ਾਸਨ ਨੇ ਕੋਈ ਹੱਲ ਨਹੀਂ ਕਰਿਆ ਹੁਣ ਅਗਲਾ ਐਕਸ਼ਨ ਕੀ ਹੈ ਦੋਸਤਾਂ ਸਾਡਾ ਅਗਲਾ ਐਕਸ਼ਨ ਇਹ ਹੈ ਵੀ ਜੇ ਸਾਡੀ ਗੁੱਝ ਸੁਣਵਾਈ ਪ੍ਰਸ਼ਾਸਨ ਨਹੀਂ ਕਰਦਾ ਜਾਂ ਸਾਡੇ ਲੋਕਲ ਲੀਡਰ ਹੈ ਜਿਵੇਂ ਐਸਪੀਸੀ ਵਾਲਿਆਂ ਨੇ ਕੋਈ ਸੁਣਵਾਈ ਨਹੀਂ ਕੀਤੀ ਤੇ ਹੁਣ ਇਸ ਤੋਂ ਬਾਅਦ ਅਸੀਂ ਅਗਲੇ ਦਿਨ ਅਸੀਂ ਸੰਘਰਸ਼ ਪੇਜ ਕਰਾਂਗੇ ਧਰਨੇ ਵੀ ਲਾਵਾਂਗੇ ਜਿੰਨਾ ਸੰਭਵ ਹੋ ਸਕੇ ਉਹਨਾਂ ਪਰ ਉਹਨਾਂ ਨੇ ਕਿਸ ਸਮੇਂ ਨੂੰ ਤੁਹਾਨੂੰ ਕਿਹਾ ਵੀ ਅਸੀਂ ਗੁਰਵਰ ਦੇ ਅੱਗੇ ਜਾਣਿਆ ਹੋ ਕੇ ਅੱਛੇ ਬਣੇ ਉਹਨਾਂ ਨੇ ਕੀ ਵੀ ਜਨ ਦੱਸਿਆ ਸੀ। ਉਹਨੂੰ ਹੀ ਕੁਝ ਨਹੀਂ ਸਾਡੇ ਪਿੰਡ ਦੇ ਵਿੱਚ ਨਾ ਹੀ ਪਹਿਲਾਂ ਲੋਕਲ ਕਮੇਟੀ ਬਣੀ ਹੁੰਦੀ ਸੀਗੀ। ਇਹ 37 ਬੰਦੇ ਸੀਗੇ ਸਾਰੇ ਕਮੇਟੀ ਦੇ ਵਿੱਚ। ਜਿਹੜੇ ਬੰਦੇ ਮੁੰਡੇ ਸੀਗੇ ਮੰਨ ਕੇ ਚਲੋ ਪ੍ਰਧਾਨ ਸਾਡਾ ਹੀ ਉਹਨੂੰ ਕੋਦੋ ਨਾ ਮੜਾ ਮੁੱਤਾ ਇਹ ਬੋਲਣ ਜਾਂ ਲੱਗੋ ਬੰਦਾ ਨਰਮ ਸੀ ਜਾ ਉਹ ਪਾਸੇ ਹੋ ਗਏ ਇਹਨਾਂ ਤੋਂ। ਜਿਹੜੇ ਬੰਦਿਆਂ ਨੇ ਹੁਣ ਸਾਡਾ ਗੁਰਦਾਰਾ ਲਿਖ ਕੇ ਦਿੱਤਾ 3-4 ਬੰਦਿਆਂ ਨੇ। ਉਹਨਾਂ ਨੇ ਮੰਨ ਕੇ ਚਲੋ ਕੋ ਲਿਖ ਕੇ ਦਿੱਤਾ ਫੋਨਿਕਮੇਟੀ ਨੂੰ ਵੀ ਇਹ ਗੁਰਦਾਰਾ ਜਿਹਦਾ ਸਭ ਸੰਸਮਾਨ ਨਹੀਂ ਹੁੰਦੀ। ਤੇ ਵੀ ਇਹ ਫੋਨਿਕਮੇਟੀ ਖੰਮ ਗਈ। ਮੇਰੇ ਕਾਰਨ ਹੀ ਉਹਨਾਂ ਨੇ ਆ ਕੇ ਵੀ ਕਬਜ਼ਾ ਕਰਾਈ ਇਹਦੇ ਤੁਸੀਂ ਕਿਸੇ ਪ੍ਰਸ਼ਾਸਨ ਦੇ ਅਧਿਕਾਰੀ ਹਾਂ ਸਾਰੇ ਮਿਲੇ ਇਹ ਸਾਰੇ ਅਧਿਕਾਰ ਨੂੰ ਮਿਲਿਆ ਹਾਂ ਡੀਸੀ ਕੋਲ ਹੀ ਮਿਲਿਆਈ ਉਹ ਵੀ ਕਹਿੰਦੇ ਕਿ ਅਸੀਂ ਕਰਦੇ ਹਾਂ ਤੁਹਾਡਾ ਮਸਲਾ ਹੱਲ ਪਰ ਕੋਈ ਨਹੀਂ ਸਾਡੀ ਗੱਲ ਸੁਣੀ ਐਸਪੀਐਮ ਸਾਹਿਬ ਨੂੰ ਮਿਲਿਆ ਐਚਡੀ ਸਾਹਿਬ ਇੱਥੇ ਕੇ ਡੀਸੀ ਨੂੰ ਵੀ ਮਿਲਿਆਈ ਸਾਰੇ ਨਹੀਂ ਮਿਲੇ ਕੀ ਕੋਲ ਰਪਈਇਾਰੇ ਵੱਲੋਂ ਇਹਨਾਂ ਦੇ ਸੱਦੇ ਤੇ ਇੱਥੇ ਪਹੁੰਚੇ ਆਂ ਮੈਂ ਦੱਸਣਾ ਚਾਹੁੰਦਾ ਐ ਐ ਜੀਪੀਸੀ ਬਾਰੇ ਬਹੁਤ ਸਾਲ ਹੋ ਗਏ ਜੋ ਨਜਾਇਜ਼ ਲੋਕਾਂ ਦਾ ਐ ਜੀਪੀਸੀ ਤੇ ਕਬਜ਼ਾ ਕੀਤਾ ਹੋਇਆ ਹੈ ਜਿਦੇ ਚ ਹਰ ਤਰ੍ਹਾਂ ਦੇ ਗਲਤ ਲੋਕ ੁੱਥੇ ਹੋਏ ਐ ਜਿਵੇਂ ਕਿ ਆਪਾਂ ਜੰਡ ਸਾਹਿਬ ਗੁਰਦੁਆਰੇ ਦੀ ਉਦਾਹਰਣ ਲੈ ਲਈਏ ਤਾਂ ਇਹਨਾਂ ਦੇ ਵੱਡੇ-ਵਡੇਰਿਆਂ ਨੇ ਆਪਣੀਆਂ ਜ਼ਮੀਨਾਂ দান ਕਰਕੇ ਅਤੇ ਪਿੰਡਾਂ ਦੇ ਇੱਕ-ਇੱਕ ਰੁਪਿਆ ਇਕੱਠਾ ਕਰਕੇ ਬਹੁਤ ਵੱਡੀ ਇਮਾਰਤ ਬਣਾਈ ਐ ਇਸ ਟਾਈਮ ਉੱਥੇ ਜਦੋਂ ਗੋਲਕ ਦੀ ਆਮਦਨ ਵਧ ਗਈ ਤੇ ਜਮੀਨਾਂ ਦੇ ਠੇਕੇ ਆਉਣ ਲੱਗ ਗਏ ਤਾਂ ਐਸਜੀਪੀਸੀ ਨੇ ਮਾੜੀ ਨੀਂਦ ਵਾਲੇ ਲੋਕ ਜਿਹੜੇ ਇਹਦੇ ਵਿੱਚ ਬੜੇ ਵੇ ਆ ਉਹਨਾਂ ਨੇ ਇਹਦੇ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਨੀ ਚਾਹੁੰਦਾ ਹਾਂ ਵੀ ਜਿਵੇਂ ਇਹਨਾਂ ਲੋਕਾਂ ਨਾਲ ਮੀਟਿੰਗ ਹੋਈ ਹੈ ਸਾਡੀ ਗੱਲ ਸੁਣੀ ਹੈ ਜਾਂ ਪ੍ਰੈਸ ਦੇ ਵਿੱਚ ਆ ਕੇ ਗੱਲ ਆਈ ਹੈ ਤਾਂ ਉਹਨਾਂ ਵਾਲੇ ਟਾਈਮ ਦੇ ਵਿੱਚ ਪ੍ਰਸ਼ਾਸਨ ਨੂੰ ਜਾਂ ਮੌਜੂਦਾ ਸਰਕਾਰ ਨੂੰ ਇਨ ਦੀਆਂ ਗੱਲਾਂ ਨੂੰ ਸਮਝਦੇ ਹੋਏ ਹਾਲਾਤਾਂ ਨੂੰ ਦੇਖਦੇ ਹੋਏ ਇਹਨੂੰ ਪੀਸਫੁਲੀ ਮਸਲਾ ਹੱਲ ਕਰਨਾ ਚਾਹੀਦਾ ਹੈ ਨਹੀਂ ਅਸੀਂ ਲੋਕ ਜਾਂ ਸੰਗਤਾਂ ਇਹ ਸਮਝਾਂਗੇ ਵੀ ਮੌਜੂਦਾ ਸਰਕਾਰ ਤੇ ਬਾਦਲ ਲਾਣਾ ਜਿਹੜਾ ਲੋਟੂ ਲਾਣਾ ਇਹ ਆਪਸ ਵਿੱਚ ਰਲੇ ਹੋਏ ਐ ਤੇ ਇਹੋ ਜਿਹੇ ਆਮਦਨ ਵਾਲੇ ਗੁਰਦੁਆਰਿਆਂ ਤੇ ਕਬਜ਼ੇ ਕਰਦੇ ਆ ਜਿਹਦੇ ਤੇ ਕਜ਼ਾ ਚਿੱਤ ਵੀ ਇਹ ਜਿਹੜੀਆਂ ਸੰਗਤਾਂ ਕਬਜ਼ਾ ਨਹੀਂ ਹੋਣ ਦੇਣਗੀਆਂ ਇਹ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ ਵਿਚ ਪਾ ਕੇ ਛੇਤੀ ਤੋਂ ਛੇਤੀ ਇਹਦਾ ਮਸਲਾ ਹੱਲ ਕੀਤਾ ਜਾਵੇ ਨਹੀਂ ਅੱਠ ਪਿੰਡਾਂ ਦੀ ਇੱਕ ਸਾਂਝੀ ਸੰਘਰਸ਼ ਕਮੇਟੀ ਬਣ ਚੁੱਕੀ ਹੈ ਲੋਕ ਸੜਕਾਂ ਤੇ ਆਉਣਗੇ ਵਿਰੋਧ ਕਰਨਗੇ ਉਹਦੀ ਜ਼ਿੰਮੇਵਾਰੀ ਸਰਕਾਰ ਦੀ ਪ੍ਰਸ਼ਾਸਨ ਦੀ ਹੋਊਗੀ ਵਾਹੀ ਜੁtica ਖਾਲਸਾ ਵਾਹੀ ਜੁtica